ਆਜੋ ਬਾਈ ਜੀ, ਹੁਣ ਟਿੰਮੀ ਬਾਈ ਜੀ ਨਾਲ ਗੱਲਬਾਤ ਕਰ ਦਿਆਂਗੇ। ਟਿੰਮੀ ਬਾਈ ਜੀ, ਆਪਾਂ ਜਦੋਂ ਬਰਬਰੀਆਂ ਰੱਖੀਆਂ ਸੀਗੀਆਂ ਜੀ, ਠੀਕ ਹੈ ਜੀ, ਪਹਿਲੀ ਪਹਿਲੀ ਵਾਰ ਲੈ ਕੇ ਆਏ ਸੀਗੇ, ਠੀਕ ਹੈ ਜੀ, ਕਿੰਨੇ ਕਿੰਨੇ ਰੁਪਏ ਦੀ ਬਰਬਰੀ ਆਪਾਂ ਲੈ ਕੇ ਆਏ ਸੀ ਉਦੋਂ?
ਹਾਂਜੀ ਹਾਂਜੀ, ਮੈਂ ਐਵੇਂ ਕਹਾਂ ਜੀ, ਮੈਂ ਤੇ 15,000 ਤੇ 16,000 ਤੱਕ ਲਿਆ ਮੈਕਸੀਮਮ, ਇੰਨੇ ਕੁ ਤੇ ਮਿਲ ਜਾਂਦੀ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਪਰ ਅੱਜ ਉਹ ਪੁਰਾਣੀ ਗੱਲ ਹੋ ਗਈ। ਜਿਹੜੀ ਚੰਗੀ ਜਿੱਦਾਂ ਥੋੜ੍ਹੀ ਸਾਈਜ਼ ਵਾਲੀ ਜਿੱਦਾਂ ਸਾਡੇ ਕੋਲ ਹੁਣ ਵੇਖੋ ਕਿੱਡੀ ਕਿੱਡੀ ਵਧੀਆ ਵੱਡੇ ਸਾਈਜ਼, ਇਹਦਾ ਵੀ ਮੈਕਸੀਮਮ 20,000 ਰੁਪਇਆ ਰੇਟ ਹੋਊਗਾ।
ਸਹੀ ਗੱਲ ਹੈ, ਸਹੀ ਗੱਲ ਹੈ। ਮੈਕਸੀਮਮ ਹੈ, ਠੀਕ ਹੈ ਜੀ।
ਕਿਉਂਕਿ ਇਹ ਮੈਂ ਤਾਂ ਤੁਹਾਨੂੰ ਦੱਸਣ ਦਿਆਂ ਵੀ ਮੇਰੇ ਵੀਰ ਭਰਾ ਕੋਈ ਨਾ ਠੱਗੀ ਨਾ ਖਾਵੇ।
ਹਾਂ ਜੀ। ਅੱਛਾ ਜੀ।
ਜੇ ਕਿਸੇ ਨੇ ਤੁਹਾਡੇ ਕੋਲ ਵੱਧ ਪੈਸੇ ਮੰਗੇ ਤੇ ਸਮਝ ਲਓ ਵੀ ਗਲਤ ਪੈਸੇ ਮੰਗਣ ਦਿਆ।
ਹੂੰ। ਅੱਛਾ ਜੀ।
ਹਾਂ,
ਕਿੰਨੀ ਹੁੰਦੀ ਹੈ ਇਹਦੀ ਅਸਲ ਕੀਮਤ ਜੇ ਦੇਖਿਆ ਜਾਵੇ ਆਪਣੇ ਹਿਸਾਬ ਨਾਲ?
12,000 ਤੋਂ ਸ਼ੁਰੂ ਹੋ ਜਾਓ ਤੇ 20,000 ਤੱਕ ਮੈਕਸੀਮਮ।
ਇੰਨੀ ਕੁ ਜੀ, ਠੀਕ ਹੈ ਜੀ।
ਹਾਂ, ਕੋਈ ਕਹਿੰਦਾ ਮੇਰੀ 30,000 ਦੀ, ਕੋਈ 35,000 ਦੀ ਆ।
ਹਾਂਜੀ।
ਇਹ ਤੇ ਹੁਣ ਉਹੀ ਜਵਾਬ ਦੇ ਸਕਦੇ ਵੀ ਉਹਨਾਂ ਕਿਉਂ ਮੰਗੀ, ਹਨਾ।
ਵੀ ਕਿਉਂ ਆ, ਠੀਕ ਹੈ ਜੀ।
ਇਹ ਬੱਕਰੀ ਜਿਹੜੀ ਬਿਜ਼ਨਸ ਆ ਨਾ ਜੀ, ਇਹ ਬਿਜ਼ਨਸ ਦਾ ਮਤਲਬ ਆ ਜਿਹੜਾ ਬਰੀਡਿੰਗ ਸੈਟਅਪ, ਇਹਦੇ ਬੱਚਿਆਂ ਨੂੰ ਵੇਚ ਕੇ ਕਮਾਈ ਲੈਣੀ।
ਹਾਂ ਹਾਂ ਜੀ। ਹਾਂ ਜੀ।
ਤੇ ਜੇ ਬੱਚੇ ਵੇਚ ਕੇ ਕਮਾਈ ਨਾ ਆਈ ਤੇ ਤੁਸੀਂ ਬੱਕਰੀ ਦੇ ਏੜੇ ਗੇੜੇ ਘੁੰਮਦੇ ਰਹੇ ਵੀ ਇਹਦੇ ਪੈਸੇ ਪੂਰੇ ਕਰੀਏ, ਤੇ ਕੰਮ ਕਿੱਦਾਂ ਚੱਲੂਗਾ ਜੀ?
ਹੂੰ ਹੂੰ। ਨਹੀਂ ਹੁੰਦਾ ਜੀ।
ਬੱਚਾ ਜੇ 6,500 ਰੁਪਏ ਦਾ, ਉਹ ਵੀ ਟੌਪ ਬਰੀਡ ਦਾ ਚੰਗਾ, ਜੇ ਲੋ ਕੁਆਲਿਟੀ ਦਾ ਆ ਤਾਂ ਘੱਟ ਵਿਕੂਗਾ।
ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ, ਤੇ ਬੱਕਰੀ ਦੇ 30,000 ਰੁਪਇਆ ਪੂਰਾ ਕਿੱਥੋਂ ਕਰਨਾ ਜੀ?
ਹਾਂ ਜੀ, ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ।
ਇਹ ਮੈਂ ਬੜੀ ਤੁਹਾਨੂੰ ਸਪਸ਼ਟ ਜਿਹੀ ਗੱਲ ਕੀਤੀ, ਪੈਸੇ ਪੂਰੇ ਨਹੀਂ ਹੋ ਸਕਦੇ।
ਹਾਂਜੀ।
ਜੇ ਬਹੁਤ ਚੰਗੀ ਬਰੀਡ ਆ ਤਾਂ 3 ਬੱਚਿਆਂ ਲਈ ਆ ਜਾਂ 2 ਬੱਚੇ ਬੜੇ ਹਾਈ ਬਰੀਡ ਦੇ ਆ, ਤੇ ਉਹ ਤੁਸੀਂ 18 ਤੋਂ 20,000 ਰੁਪਇਆ ਲੈ ਕੇ ਚੱਲੋ।
ਹੂੰ ਹੂੰ। ਹਾਂਜੀ ਹਾਂਜੀ। 18 ਤੋਂ 20 ਹਜ਼ਾਰ ਰੁਪਇਆ, ਠੀਕ ਹੈ ਜੀ।
ਹਾਂ, ਜ਼ਿਆਦਾ ਪੈਸੇ ਨਾ ਲਾਇਓ।
ਹਾਂਜੀ,
ਤੇ ਮੰਗਣ ਵਾਲੇ ਤਾਂ ਸਾਡੇ ਕੋਲ ਵੀ ਕਈ ਮੰਗ ਲੈਂਦੇ 50 50 60 60 ਹਜ਼ਾਰ, ਹੈ ਨਾ।
ਠੀਕ ਹੈ ਜੀ। ਇਹਦਾ ਬਰਬਰੀ ਦਾ ਜੀ।
ਉਹ ਮੈਂ ਇੱਕ ਦੋ ਬੰਦੇ ਨੂੰ ਫੋਨ ਕੀਤਾ, ਆਂਦੇ ਨਹੀਂ ਜੀ ਤੁਹਾਨੂੰ ਨਹੀਂ ਪਤਾ, ਬਰਬਰੀ 50,000 ਦੀ ਸਾਡੀ। ਕਈ ਕਈ ਬੰਦੇ ਬੱਕਰਿਆਂ ਦਾ ਵੀ 4-4 ਲੱਖ ਰੁਪਈਆ ਮੰਗੀ ਜਾਂਦੇ ਆ ਜੀ।
ਇਹ ਅੱਛਾ ਜੀ।
ਤੇ ਮੈਨੂੰ ਨਹੀਂ ਪਤਾ ਲੱਗਾ ਵੀ ਉਹ ਕਿੱਦਾਂ ਪੈਸੇ ਪੂਰੇ ਹੋਣਗੇ, ਅੱਜ ਤੱਕ ਮੇਰੀ ਸਮਝ ਤੋਂ ਬਾਹਰ ਹੈ ਜੀ।
ਹਾਂਜੀ ਹਾਂ
ਹੋ ਸਕਦਾ ਸਾਨੂੰ ਸਮਝ ਨਾ ਹੋਵੇ ਇਸ ਗੱਲ ਦੀ, ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਪਰ ਇੰਨਾ ਮਹਿੰਗਾ ਜਾਨਵਰ ਲੈ ਕੇ ਕਿੱਦਾਂ ਪੈਸੇ ਪੂਰੇ ਨੇ, ਬੜੀ ਔਖੀ ਜਿਹੀ ਗੱਲ ਹੈ ਜੀ।
ਸਹੀ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਨਾ ਨਵਾਂ ਕੰਮ ਕਰਨਾ ਚਾਹੁੰਦੇ ਨੇ, ਉਹ ਥੋੜ੍ਹਾ ਜਿਹਾ ਨਾ ਦੇਖ ਕੇ, ਪਹਿਲੀ ਦੇਖ ਕੇ ਕਰ ਲਈਏ ਕੰਮ, ਹਨਾ ਬਾਈ ਜੀ ਆਪਾਂ ਜੀ।
ਹਾਂਜੀ, ਕੋਈ ਵੀ ਕੰਮ ਹੈ ਜੀ, ਇਹ ਭੇਡ ਹੋਵੇ, ਬੱਕਰੀ ਹੋਵੇ, ਹੈ ਨਾ, ਭਾਵੇਂ ਬਰਬਰੀ ਆ, ਇਹਨਾਂ ਦੀ ਕੋਈ ਲਿਮਟ ਆ, ਅਨਲਿਮਟ।
ਹਾਂਜੀ ਹਾਂਜੀ ਹਾਂਜੀ। ਲਿਮਟ ਆ।
ਇਹ ਕਿਹੜਾ ਵਾ ਤੁਸੀਂ ਰੇਸਾਂ 'ਚ ਘੋੜਾ ਦੌੜਾਉਣਾ, ਹੈ ਨਾ।
ਹਾਂਜੀ
ਹੋ ਸਕਦਾ ਉਹ ਇੱਕ ਅਲੱਗ ਚੀਜ਼ ਹੈ ਵੀ ਤੁਸੀਂ ਸ਼ੋਅ 'ਚ ਜਾਣਾ ਜਾਂ ਕੁਛ ਵੀ।
ਹਾਂਜੀ ਹਾਂਜੀ। ਹਾਂ ਜੀ।
ਇਹ ਐਂਡ 'ਤੇ ਰਿਜ਼ਲਟ ਇਹਨਾਂ ਦਾ ਮੀਟ ਹੀ ਆ ਜੀ, ਜੋ ਮਰਜ਼ੀ ਕਰ ਲਓ।
ਹਾਂ ਜੀ। ਹੂੰ
ਹਾਂ, ਕੋਈ ਕਹਿੰਦੇ ਅਸੀਂ ਨਸਲ ਬਣਾਉਣੀ ਆ, ਉਹਨਾਂ ਲਈ ਹੋ ਸਕਦਾ 10-15 ਹਜ਼ਾਰ ਰੁਪਇਆ ਕਿਸੇ ਜਾਨਵਰ ਲਈ ਵੱਧ ਦੇ ਦੇਣ ਬਰੀਡਰ ਲਈ, ਪਰ ਹਾਂ ਉਹ ਇੱਕ ਵੱਖਰਾ ਸਿਸਟਮ ਹੈ, ਹੈ ਨਾ।
ਹੂੰ। ਸਹੀ ਗੱਲ ਹੈ, ਉਹ ਗੱਲ ਵੱਖਰੀ ਹੁੰਦੀ ਹੈ ਨਾ ਜੀ। ਹਾਂ ਜੀ। ਹਾਂਜੀ।
ਪਰ ਜਿੱਦਾਂ ਹੁਣ ਸਾਡੇ ਕੋਲ ਬੜੀਆਂ ਚੰਗੀਆਂ ਨਸਲ ਦੀਆਂ ਬਰਬਰੀਆਂ ਵਾ, ਬੜੀਆਂ ਵਧੀਆ ਨਸਲ ਦੀਆਂ ਮੇਰੇ ਕੋਲ ਭੇਡਾਂ ਆ ਜੀ, ਭੇਡੂਆਂ ਨੂੰ ਵੀ ਵੱਡੀਆਂ ਵੱਡੀਆਂ ਭੇਡਾਂ ਹੈਗੀਆਂ ਜੀ ਮੇਰੇ ਕੋਲ, ਹੈਂ।
ਹੂੰ। ਹਾਂ ਜੀ। ਹਾਂਜੀ। ਹਾਂ ਜੀ।
ਅਤੇ ਮੈਂ ਹੁਣ ਜੇ ਕਹਾਂ ਮੇਰੇ ਕੋਲ ਜੀ ਬਹੁਤ ਚੰਗੀ ਨਸਲ, ਮੈਂ ਪੈਸੇ ਜ਼ਿਆਦਾ ਮੰਗ ਲਾਂ, ਉਹ ਤਾਂ ਮੈਂ ਫਿਰ ਬੇਵਕੂਫੀ ਹੋਊਗੀ।
ਠੀਕ ਹੈ ਜੀ। ਹਾਂ ਜੀ, ਸਹੀ ਗੱਲ ਹੈ।